ਲੰਬਾ ਸਮਾਂ ਹੋ ਗਿਆ, ਕਾਰਨ ਕੀ ਹੈ ਛੱਡਿਆ ਨਹੀਂ ਜਾ ਰਿਹਾ? ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ।
ਭਾਈ, ਜਾਂ ਤੇ ਮੈਂ ਸਿੱਧੇ ਅਲਫਾਜ਼ਾਂ 'ਚ ਕਹਿਣਾ ਚਾਹਾਂ ਤੇ ਸਰਕਾਰ ਉਹਨਾਂ ਤੋਂ ਡਰਦੀ ਹੈ। ਛੁਡਾ ਲਓ, ਹੱਥ ਜੋੜ ਕੇ ਬੰਨ੍ਹਣਾ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਹਾਲੇ ਵੀ ਇਕੱਠੇ ਹੋ ਜਾਓ, ਹਾਲੇ ਵੀ ਇਕੱਠੇ ਹੋ ਜਾਓ।
ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਹਰ ਸੰਘਰਸ਼ ਦੇ ਵਿੱਚ ਇਕਬਾਲ ਸਿੰਘ ਜੀ ਪਹੁੰਚ ਰਹੇ ਨੇ। ਆਪਣੇ ਆਪ ਦੇ ਉੱਤੇ ਜਿਹੜੀਆਂ ਕਿ ਚੈਨਾਂ ਪਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਵੀ ਸਾਡੇ ਜਿਹੜੇ ਯੋਧੇ ਨੇ ਉਹ ਉਨੱਤੀ ਉਨੱਤੀ ਸਾਲ, ਬੱਤੀ ਬੱਤੀ ਸਾਲ ਹੋ ਗਏ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਉਹ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਬੇਵਜ੍ਹਾ ਬੰਦ ਕੀਤਾ ਗਿਆ ਹੈ। ਦੋਸ਼ ਸਾਬਤ ਨਾ ਹੋਣ ਦੇ ਬਾਵਜੂਦ ਵੀ ਜਿਹੜੇ ਕਿ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੈ। ਸਾਡੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜੋ ਕਿ ਮੰਡੋਲੀ 'ਚ ਪਹਿਲਾਂ ਤਿਹਾੜ ਜੇਲ੍ਹ ਵਿੱਚ ਸੀ, ਹੁਣ ਮੰਡੋਲੀ ਜੇਲ੍ਹ ਵਿੱਚ ਬੰਦ ਕੀਤਾ ਗਿਆ ਉਹਨਾਂ ਨੂੰ। ਦਾਸ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦਾ ਮੁਲਾਕਾਤੀ ਹੈ, ਉਹਨਾਂ ਨੂੰ ਮਿਲਣ ਵਾਸਤੇ ਹਫ਼ਤੇ 'ਚ ਦੋ ਵਾਰੀ ਜਾਂਦਾ ਹੈ। ਬੰਦੀ ਸਿੰਘ ਉੱਥੇ ਬੰਦ ਵੀ ਨੇ, ਅਗਰ ਉਹ ਜਥੇਦਾਰ ਸਾਹਿਬ ਨੂੰ ਮਿਲਣਾ ਚਾਹਣ, ਉਹਨਾਂ ਨੂੰ ਮਿਲਣ ਵਾਸਤੇ ਵੀ ਉਹਨਾਂ ਨੂੰ ਕਈ ਵਾਰੀ ਹਫ਼ਤੇ ਦਾ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਨੇ।
ਕਰੀਏ, ਸਾਧ ਨੂੰ ਪਰੋਲ ਦਿੱਤੀ ਜਾ ਰਹੀ ਆ, ਸਿੱਖਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ ਆ, ਛੱਡਿਆ ਕਿਉਂ ਨਹੀਂ ਜਾ ਰਿਹਾ?
ਸਿੱਖਾਂ ਤੇ ਡਰਦੀ ਹੈ ਸਰਕਾਰ ਹਮੇਸ਼ਾ ਹੀ, ਦੋਗਲਾਪਨ ਕਰਦੀ ਹੈ।
ਸਿੱਖਾਂ ਤੋਂ ਸਿੱਖਾਂ ਤੋਂ ਦੇਖੋ ਡਰਦੀ ਤੇ ਭਾਈ ਸਾਹਿਬ ਨੇ ਕਿਹਾ ਨਾ ਡਰਦੀ ਹੈ, ਡਰਦੀ ਘੱਟ ਹੈ ਸਿੱਖਾਂ ਤੋਂ। ਅਗਰ ਜੇ ਡਰਦੀ ਹੁੰਦੀ ਨਾ ਤਾਂ ਪੈਰੋਲ ਦੇ ਦਿੰਦੇ ਪਰ ਸਾਧ ਦੀਆਂ ਵੋਟਾਂ ਹੈਗੀਆਂ ਇੱਕ ਪਾਸੇ, ਸਾਡੀਆਂ ਜਿਹੜੀਆਂ ਵੋਟਾਂ ਨੇ ਨਾ ਉਹ ਦਸ ਧੜਿਆਂ 'ਚ ਵੰਡੀਆਂ ਹੋਈਆਂ ਨੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਦੀ ਸਿੰਘਾਂ ਦੀ ਰਿਹਾਈ ਲਈ ਜਿੱਥੇ ਕਿ ਕੌਮੀ ਇਨਸਾਫ ਮੋਰਚੇ ਨੂੰ ਕਰੀਬ ਡੇਢ ਸਾਲ ਹੋ ਚੁੱਕਿਆ ਚੱਲਦੇ ਨੂੰ, ਉੱਥੇ ਗੱਲਬਾਤ ਵੀ ਕਰਾਂਗੇ ਅਸੀਂ। ਇਕਬਾਲ ਸਿੰਘ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਹਰ ਸੰਘਰਸ਼ ਦੇ ਵਿੱਚ ਇਕਬਾਲ ਸਿੰਘ ਜੀ ਪਹੁੰਚ ਰਹੇ ਨੇ। ਆਪਣੇ ਆਪ ਦੇ ਉੱਤੇ ਜਿਹੜੀਆਂ ਕਿ ਚੈਨਾਂ ਪਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜੰਜੀਰਾਂ ਦੇ ਵਿੱਚ ਜਕੜ ਕੇ ਇਹ ਇੱਥੇ ਪਹੁੰਚ ਕੇ ਜਿਹੜਾ ਕਿ ਸ਼ਾਂਤਮਈ ਪ੍ਰਦਰਸ਼ਨ ਵੀ ਕਰਦੇ ਨੇ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਅਪੀਲ ਕਰ ਰਹੇ ਕਿ ਬੰਦੀ ਸਿੰਘਾਂ ਨੂੰ ਸਰਕਾਰ ਤੋਂ ਪਹਿਲ ਦੇ ਆਧਾਰ ਤੇ ਛੱਡਿਆ ਜਾਵੇ। ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਇਕਬਾਲ ਸਿੰਘ ਜੀ, ਤੁਸੀਂ ਅੱਜ ਜੰਜੀਰਾਂ ਪਾਈਆਂ ਨੇ, ਕਾਰਨ ਕੀ ਜੰਜੀਰਾਂ ਪਾਈਆਂ?
ਕਾਰਨ ਇਹ ਹੀ ਹੈ ਜੀ ਭਾਈ ਸਾਹਿਬ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਵੀ ਸਾਡੇ ਜਿਹੜੇ ਯੋਧੇ ਨੇ ਉਹ ਉਨੱਤੀ ਉਨੱਤੀ ਸਾਲ, ਬੱਤੀ ਬੱਤੀ ਸਾਲ ਹੋ ਗਏ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਉਹ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਬੇਵਜ੍ਹਾ ਬੰਦ ਕੀਤਾ ਗਿਆ ਹੈ। ਕੋਈ ਦੋਸ਼ ਉਹਨਾਂ ਤੇ ਲੱਗਾ ਹੈ ਪਰ ਦੋਸ਼ ਸਾਬਤ ਨਹੀਂ ਹੋਇਆ। ਦੋਸ਼ ਸਾਬਤ ਨਾ ਹੋਣ ਦੇ ਬਾਵਜੂਦ ਵੀ ਜਿਹੜੇ ਕਿ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੈ। ਸਾਡੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜੋ ਕਿ ਮੰਡੋਲੀ 'ਚ ਪਹਿਲਾਂ ਤਿਹਾੜ ਜੇਲ੍ਹ ਵਿੱਚ ਸੀ, ਹੁਣ ਮੰਡੋਲੀ ਜੇਲ੍ਹ ਵਿੱਚ ਬੰਦ ਕੀਤਾ ਗਿਆ ਉਹਨਾਂ ਨੂੰ। ਦਾਸ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦਾ ਮੁਲਾਕਾਤੀ ਹੈ, ਉਹਨਾਂ ਨੂੰ ਮਿਲਣ ਵਾਸਤੇ ਹਫ਼ਤੇ 'ਚ ਦੋ ਵਾਰੀ ਜਾਂਦਾ ਹੈ। ਜਿੱਥੇ ਆਪ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਸੰਗਤਾਂ ਨੂੰ ਦੱਸਣਾ ਚਾਹਾਂਗੇ ਕਿ ਉਹਨਾਂ ਦੀ ਜਿਹੜੀ ਬੰਦੀ ਹੈ ਚੌਵੀ ਘੰਟੇ ਦੀ ਬੰਦੀ ਹੈ।
ਜਦੋਂ ਬੰਦੀ ਉਹਨਾਂ ਦੀ ਤਾਂ ਖੁੱਲਦੀ ਹੈ ਜਦੋਂ ਦਾਸ ਜਾਂਦਾ ਜਾਂ ਵਕੀਲ ਜਾਂਦੇ ਨੇ। ਦਾਸ ਸੋਮਵਾਰ ਤੇ ਵੀਰਵਾਰ ਜਾਂਦਾ ਮਿਲਣ ਵਾਸਤੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਵਕੀਲ ਨੇ ਨਾ ਉਹ ਅਦਰ ਡੇ ਤੇ ਜਾਣ ਤਾਂ ਕਿ ਉਹਨਾਂ ਦੀ ਬੰਦੀ ਖੁੱਲ ਸਕੇ। ਸੋ ਜਿਹੜੇ ਹੋਰ ਬੰਦੀ ਸਿੰਘ ਉੱਥੇ ਬੰਦ ਵੀ ਨੇ, ਅਗਰ ਉਹ ਜਥੇਦਾਰ ਸਾਹਿਬ ਨੂੰ ਮਿਲਣਾ ਚਾਹਣ, ਉਹਨਾਂ ਨੂੰ ਮਿਲਣ ਵਾਸਤੇ ਵੀ ਉਹਨਾਂ ਨੂੰ ਕਈ ਵਾਰੀ ਹਫ਼ਤੇ ਦਾ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਨੇ।
ਲੰਬਾ ਸਮਾਂ ਹੋ ਗਿਆ, ਕਾਰਨ ਕੀ ਹੈ ਛੱਡਿਆ ਨਹੀਂ ਜਾ ਰਿਹਾ? ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ।
ਭਾਈ ਜਾਂ ਤੇ ਮੈਂ ਸਿੱਧੇ ਅਲਫਾਜ਼ਾਂ 'ਚ ਕਹਿਣਾ ਚਾਹਾਂ ਤੇ ਸਰਕਾਰ ਉਹਨਾਂ ਤੋਂ ਡਰਦੀ ਹੈ।
ਕਿ ਉਹ ਡਰਦੀ ਕਿਉਂ ਡਰਦੀ?
ਭਾਈ ਡਰਦੀ ਹੁਣ ਤੋਂ ਤੁਹਾਨੂੰ ਹੀ ਪਤਾ ਕਿਉਂ ਡਰਦੀ ਹੈ। ਸਵਾਲ ਤੁਸੀਂ ਵੀ ਕੀਤਾ, ਤੁਹਾਨੂੰ ਵੀ ਪਤਾ ਕਿਉਂ ਡਰਦੀ ਹੈ।
ਨਹੀਂ, ਉਹ ਬਿਰਧ ਬਿਰਧ ਹੋ ਚੁੱਕੇ ਨੇ, ਅੰਨੇ ਵੀ ਹੋ ਚੁੱਕੇ ਨੇ ਅੱਖਾਂ ਤੋਂ, ਕੀ ਉਹ ਉਹ ਕੀ ਕਰਨਗੇ?
ਨਹੀਂ ਨਹੀਂ, ਅੰਨੇ ਨਹੀਂ ਹੋ ਚੁੱਕੇ, ਆਪ ਦਾ ਜਿਹੜਾ ਨਾ ਗਲਤ ਹੈਗਾ।
ਕਈ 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 ਕਈਆਂ ਨੇ ਤੁਹਾਨੂੰ ਕਿਹਾ ਕਿ ਕਈ ਬਜ਼ੁਰਗ ਹੋ ਚੁੱਕੇ ਨੇ, ਯਾਨੀ ਕਿ
ਬਜ਼ੁਰਗ ਤੇ ਸਾਰੇ ਬਜ਼ੁਰਗ ਹੋ ਚੁੱਕੇ ਨੇ। ਉਹਦੇ ਜਦੋਂ ਜਥੇਦਾਰ ਸਾਹਿਬ ਗਏ ਸੀ, ਉਹਨਾਂ ਦੇ ਦਾੜੀ ਜਿਹੜੀ ਆ ਥੋੜ੍ਹੀ ਥੋੜ੍ਹੀ ਸੀ, ਅੱਜ ਉਹਨਾਂ ਦੇ ਜਿਹੜੇ ਨੇ ਧੋਲੇ ਆ ਚੁੱਕੇ ਨੇ। ਠੀਕ ਹੈ, ਉਹਨਾਂ ਦੀ ਜਿਹੜਾ ਤਸ਼ੱਦਦ ਹੋਣ ਕਰਕੇ, ਉਹਨਾਂ ਦਾ ਟਰੀਟਮੈਂਟ ਉੱਥੇ ਨਾ ਮਿਲਣ ਕਰਕੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਆ ਘਟੀ ਏ। ਉਹਨਾਂ ਪਿਛਲੇ ਦਿਨਾਂ 'ਚ ਵੀ ਜਿਹੜਾ ਕਿ ਉਹਨਾਂ ਦਾ ਅੱਖ ਦਾ ਆਪਰੇਸ਼ਨ ਵੀ ਅਸੀਂ ਕਰਵਾਇਆ ਸੀ, ਉਹ ਵੀ ਜਿਹੜਾ ਹੈ ਕਿ ਕੋਰਟ ਦੇ ਮਾਧਿਅਮ ਦੇ ਰਾਹੀਂ ਜਿਹੜਾ ਆਪਰੇਸ਼ਨ ਹੋਇਆ ਸੀ, ਦੋਨੋਂ ਅੱਖਾਂ 'ਚ ਉਹਨਾਂ ਦਾ ਆਪਰੇਸ਼ਨ ਹੋ ਚੁੱਕਾ ਹੈ ਮੋਤੀਏ ਦਾ। ਉਹ ਕੋਈ ਨਹੀਂ, ਉਹਨਾਂ ਨੂੰ ਬਹੁਤ ਵਧੀਆ ਨਜ਼ਰ ਆਉਂਦਾ ਉਹਨਾਂ ਦੇ।
ਤੇ ਜੇ ਗੱਲ ਕਰੀਏ ਸਾਧ ਨੂੰ ਪਰੋਲ ਦਿੱਤੀ ਜਾ ਰਹੀ ਆ, ਸਿੱਖਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ ਆ, ਛੱਡਿਆ ਕਿਉਂ ਨਹੀਂ ਜਾ ਰਿਹਾ?
ਸਿੱਖਾਂ ਤੇ ਡਰਦੀ ਹੈ ਸਰਕਾਰ ਹਮੇਸ਼ਾ ਹੀ, ਦੋਗਲਾਪਨ ਕਰਦੀ ਹੈ।
ਸਿੱਖਾਂ ਤੋਂ ਸਿੱਖਾਂ ਤੋਂ ਦੇਖੋ ਡਰਦੀ ਤੇ ਭਾਈ ਸਾਹਿਬ ਨੇ ਕਿਹਾ ਨਾ ਡਰਦੀ ਹੈ, ਡਰਦੀ ਘੱਟ ਹੈ ਸਿੱਖਾਂ ਤੋਂ। ਅਗਰ ਜੇ ਡਰਦੀ ਹੁੰਦੀ ਨਾ ਤਾਂ ਪੈਰੋਲ ਦੇ ਦਿੰਦੇ।
ਜੀ।
ਪਰ ਸਾਧ ਦੀਆਂ ਵੋਟਾਂ ਹੈਗੀਆਂ ਇੱਕ ਪਾਸੇ, ਸਾਡੀਆਂ ਜਿਹੜੀਆਂ ਵੋਟਾਂ ਨੇ ਨਾ ਉਹ ਦਸ ਧੜਿਆਂ 'ਚ ਵੰਡੀਆਂ ਹੋਈਆਂ ਨੇ। ਤੇ ਇਸੇ ਕਰਕੇ ਜਥੇਦਾਰ ਸਾਹਿਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਇਹੋ ਗੱਲ ਕਹਿੰਦੇ ਸੀ ਕਿ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ। ਅੱਜ ਸਿਰ ਵਾਰ ਵਾਰਨ ਦੀ ਲੋੜ ਨਹੀਂ ਹੈ, ਅੱਜ ਕੌਮ ਨੂੰ ਸਿਰ ਜੋੜਨ ਦੀ ਲੋੜ ਹੈ। ਸਿਰ ਇਕੱਠੇ ਕੀਤੇ ਜਾਣ ਨਾ, ਸਿਰ ਇਕੱਠੇ ਜਦੋਂ ਇਕੱਠੇ ਹੋ ਗਏ ਸਾਰੇ ਸਿਰ ਸਾਰੇ ਹੋ ਗਏ, ਇਕਜੁੱਟ ਹੋ ਗਏ, ਪਤਾ ਲੱਗ ਗਿਆ ਵੀ ਆਹ ਤੇ ਤੇ ਕੌਮ ਜਿਹੜੀ ਹੈ ਇੱਕ ਪਾਸੇ ਹੈ।
ਇਕਜੁੱਟ ਹੋਣ ਦੀ।
ਜਦੋਂ ਇੱਕ ਪਾਸੇ ਦਾ ਹੋ ਜਾਏਗਾ ਨਾ, ਦੂਜੇ ਦਿਨ ਬੰਦੀ ਸਿੰਘ ਬਾਹਰ ਲੈਣਾ। ਇਹ ਅੱਜ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਦੱਸ ਰਿਹਾ ਵਾਂ, ਜਿੰਨੀਆਂ ਵੀ ਪੰਥਕ ਲੀਡਰ ਨੇ ਉਹਨਾਂ ਦੇ ਚਰਨਾਂ ਤੇ ਦਾਸ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਜੋ ਜਥੇਦਾਰ ਸਾਹਿਬ ਕਰੇ ਇਕਜੁੱਟ ਹੋ ਜਾਓ, ਇਕਜੁੱਟ ਹੋ ਜਾਓ, ਤੇ ਸਾਰੇ ਇਕਜੁੱਟ ਹੋਣ। ਔਰ ਜਿਸ ਦਿਨ ਇਕਜੁੱਟ ਹੋ ਗਏ ਉਹਦੇ ਦੂਜੇ ਦਿਨ ਬੰਦੀ ਸਿੰਘ ਰਿਹਾ ਮਿਲਣਗੇ ਤੁਹਾਨੂੰ।
ਅੱਜ ਜਿਹੜਾ ਪਿੰਜਰਾ ਲਾਇਆ, ਪਿੰਜਰਾ ਲਾ ਕੇ ਤੁਸੀਂ ਜਾ ਰਹੇ ਹੋ, ਕਿਵੇਂ, ਇਹਦਾ ਕੀ ਮਤਲਬ ਹੈ?
ਇਹ ਪਿੰਜਰਾ ਨਹੀਂ ਹੈ, ਇਹ ਜੇਲ੍ਹ, ਇੱਕ ਜੇਲ੍ਹ ਤਿਆਰ ਕੀਤੀ ਗਈ ਹੈ। ਇਹਦੇ 'ਚ ਅਸੀਂ ਬੰਦੀ ਜਿਸ ਤਰ੍ਹਾਂ ਅਸੀਂ ਮੈਂ ਬੰਨੀਆਂ ਨੇ ਸੰਗਲਾਂ, ਇਹ 'ਚ ਹੋਰ ਵੀ ਸਿੰਘ ਜਿਹੜੇ ਨੇ ਉਹ ਬੰਦੀ ਬਣ ਕੇ ਦਰਸਾਉਣਗੇ, ਸੰਗਤ ਨੂੰ ਜਾਗਰੂਕ ਕਰਨਗੇ। ਭਾਈ ਆਹ ਦੇਖੋ ਤੁਹਾਡਾ ਜਿਹੜਾ ਇੱਕ ਜਥੇਦਾਰ ਅਸੀਂ ਜਿਹੜਾ ਟੋਟੇ ਟੋਟੇ ਕਰਵਾ ਕੇ, ਡਕਰੇ ਡਕਰੇ ਕਰਵਾ ਕੇ ਨਹਿਰਾਂ ਛੁਟਵਾ ਲਿਆ।
ਤੇ ਹੁਣ ਹਾਲੇ ਕੋਲ ਇਹ ਦੂਸਰਾ ਜਿਹੜਾ ਜਥੇਦਾਰ ਹੈ ਸਰਬੱਤ ਖਾਲਸਾ ਦਾ, ਉਹ ਤਿਹਾੜ ਜੇਲ੍ਹ 'ਚ ਬੈਠਾ ਜੇ। ਛੁਡਾ ਲਓ, ਹੱਥ ਜੋੜ ਕੇ ਬੰਨ੍ਹਣਾ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਹਾਲੇ ਵੀ ਇਕੱਠੇ ਹੋ ਜਾਓ, ਹਾਲੇ ਵੀ ਇਕੱਠੇ ਹੋ ਜਾਓ, ਬਾਅਦ ਚੋਂ ਪਛਤਾਵਾ ਨਾ ਕਰਨਾ ਕਿ ਭਾਈ ਇਹ ਸਾਡੇ ਨਾਲ ਕੀ ਬਣਿਆ।
ਭਾਈ ਹਵਾਰਾ ਨੂੰ ਮਿਲੇ ਹੋ, ਕਦੋਂ ਮਿਲੇ ਸੀ, ਕਿਵੇਂ ਦੀ ਹੁਣ?
ਭਾਜੀ ਹਰ ਹਫਤੇ ਮਿਲਦਾ, ਹਫਤੇ ਦੀ ਦੋ ਵਾਰੀ ਮਿਲੀਦੀ ਹੈ। ਹੁਣ ਅੱਜ ਦਾਸ ਦੀ ਕੱਲ੍ਹ ਵੀ ਮੁਲਾਕਾਤ ਹੈ, ਕੱਲ੍ਹ ਵੀ ਮਿਲਣ ਜਾਣਾ ਔਰ ਇੱਕ ਇੱਕ ਅਪਡੇਟ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਜਥੇਦਾਰ ਸਾਹਿਬ।
ਕਿਵੇਂ ਦੇ ਨੇ, ਚੜ੍ਹਦੀ ਕਲਾ 'ਚ ਕਿਵੇਂ?
ਬਹੁਤ ਚੜ੍ਹਦੀ ਕਲਾ 'ਚ ਨੇ। ਬਸ ਉਹ ਉਹ ਹਰ ਟਾਈਮ ਇਹੋ ਕਹਿੰਦੇ ਨੇ ਕਿ ਮੇਰੀ ਕੌਮ ਜਦੋਂ ਅੱਜ ਜਦੋਂ ਇਹ ਦੱਸਾਂਗਾ ਨਾ ਵੀ ਇੰਨਾ ਇਕੱਠ ਸੀ, ਇੰਨੀ ਕੌਮ ਇਕੱਠੀ ਸੀ, ਤੇ ਉਹ ਬੜੇ ਖੁਸ਼ ਹੋਣਗੇ ਔਰ ਉਹ ਚੜ੍ਹਦੀ ਕਲਾ ਦਾ ਨਾਅਰਾ ਲਗਾਉਂਦੇ ਨੇ।
ਇਹ ਸਨ ਇਕਬਾਲ ਸਿੰਘ ਜੋ ਭਾਈ ਹਵਾਰਾ ਜੀ ਨਾਲ ਮੁਲਾਕਾਤ ਕਰਦੇ ਨੇ ਤੇ ਉਹ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਈ ਹਵਾਰਾ ਜੀ ਜੇਲ੍ਹ ਦੇ ਵਿੱਚ ਚੜ੍ਹਦੀ ਕਲਾ ਨੇ। ਉਹ ਕਹਿੰਦੇ ਨੇ ਕਿ ਇਕਜੁੱਟ ਹੋ ਕੇ ਹੀ ਸਾਨੂੰ ਆਪਣੀ ਜਿਹੜੀ ਲੜਾਈ ਲੜਨੀ ਚਾਹੀਦੀ ਹੈ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।